ਬਾਈ ਆਪ ਰੰਗ ਰੋਗਨ ਦਾ ਕੰਮ ਕਰਦਾ ਸੀਗਾ, ਕੰਮ ਤੇ ਗਿਆ, ਉੱਥੋਂ ਸੱਟਾਂ ਵੱਜ ਗਈਆਂ, ਬਾਈ ਥੱਲੇ ਡਿੱਗ ਗਿਆ, ਬਾਈ ਦੀ ਜਿਹੜੀ ਲੱਤ ਟੁੱਟ ਗਈ ਤੇ ਅੱਜ ਪਰਿਵਾਰ ਕੋਲੇ ਇਲਾਜ ਕਰਾਉਣ ਦੇ ਲਈ ਪੈਸਾ ਨਹੀਂ ਹੈਗਾ।
ਹਾਂਜੀ।
ਭੈਣੇ, ਔਖਾ ਨਹੀਂ ਲੱਗਦਾ ਵੀ ਪਹਿਲਾਂ ਕਮਾਉਣ ਵਾਲਾ ਸੀਗਾ, ਉਹਦੇ ਸਿਰ ਤੇ ਖਾਈ ਜਾਂਦੇ ਸੀਗੇ, ਅੱਜ ਆਪ ਕਰਨਾ ਪੈਂਦਾ ਵਾ।
ਔਖਾ ਤਾਂ ਲੱਗਦਾ ਵੀਰੇ, ਹੁਣ ਕੀ ਕਰੀਏ, ਮਜਬੂਰੀ।
ਵੀ ਮਜਬੂਰੀ ਬਹੁਤ ਕੁਝ ਕਰ।
ਹਾਂ, ਮਜਬੂਰੀ ਪੈ
ਬੱਚੇ ਚੀਜ਼ ਨਹੀਂ ਮੰਗਦੇ, ਕਹਿੰਦੇ ਨਹੀਂ?
ਕਹਿੰਦੇ ਤਾਂ ਹੈਗੇ ਜੀ, ਕੀ ਕਰਕੇ ਫਿਰ ਜਦੋਂ ਮਜਬੂਰੀ ਹੋ ਜਾਂਦੀ। ਇੱਕ ਕਮਰਾ ਤਾਂ ਹੈ।
ਇੱਕੋ ਹੀ ਕਮਰਾ ਜੀ ਘਰ ਦੇ ਵਿੱਚ?
ਹਾਂਜੀ, ਇੱਕੋ ਹੀ ਹੈ।
ਇੱਕੋ ਕਮਰੇ ਦੇ ਵਿੱਚ ਤੁਸੀਂ 6 ਜੀ ਰਹਿੰਦੇ ਹੋ?
ਹਾਂਜੀ।
ਠੀਕ ਹੈ ਜੀ। ਘਰ ਦੇ ਵਿੱਚ ਕਮਾਉਣ ਵਾਲੇ ਇਹੀ ਸੀ ਬਾਈ ਜੀ?
ਮੈਂ ਹਾਂਜੀ, ਇਹੀ।
ਤੁਸੀਂ ਕੋਈ ਕੰਮ ਕਰਦੇ ਹੋ?
ਅਸੀਂ ਦਿਹਾੜੀ ਦੂੜੀ ਕਰਦੇ।
ਤੁਸੀਂ ਕੀ ਦਿਹਾੜੀ ਕਰਦੇ?
ਵੀ ਦਿਹਾੜੀ ਦੂੜੀ ਜਾ ਵੜਦੇ ਸੀਗੇ ਕਿਤੇ ਵੀ, ਆਲੂ ਉਲੂ ਚੁਗਣ, ਅਮਰੂਦ ਮਰਾ ਤੋੜਨ, ਮਿਰਚਾਂ ਮੁਰਚਾਂ ਤੋੜਨ ਚਲੇ ਜਾਂਦੇ ਸੀ।
ਵੀ ਤੁਸੀਂ ਆਪ ਮਿਰਚਾਂ ਤੋੜਨ, ਆਲੂ ਵਗੈਰਾ ਚੁਗਣ ਤੁਸੀਂ ਆਪ ਜਾਂਦੇ ਹੋ?
ਹਾਂਜੀ। ਹਾਂਜੀ, ਜਾਂਦੇ ਰਹੇ।
ਤੇ ਆਪ ਜਾ ਕੇ ਤੁਹਾਨੂੰ ਦਿਹਾੜੀ, ਜਦੋਂ ਦੇ ਮੰਜੇ ਤੇ ਪਏ ਉਦੋਂ ਬਾਅਦ ਜਾਣ ਲੱਗੇ ਹੋ?
ਹਾਂਜੀ, ਉਦੋਂ ਬਾਅਦ ਜਾਣ ਲਓ।
ਸੋ ਮੇਰੀ ਇੱਕੋ ਹੀ ਬੇਨਤੀ ਹੈ ਕਿ ਇਹਦਾ ਬੱਚੇ ਵੱਲ ਵੇਖੋ, ਇਹਦੇ ਨਾਲ ਇਹਦੀਆਂ ਦੋ ਭੈਣਾਂ ਵੱਲ ਵੇਖੋ, ਜਿਨ੍ਹਾਂ ਦੀ ਜ਼ਿੰਮੇਵਾਰੀ ਉਸ ਪਿਓ ਤੇ ਸੀ ਜਿਹੜਾ ਇਸ ਟਾਈਮ ਮੰਜੇ ਤੇ ਪਿਆ ਹੋਇਆ। ਤੁਹਾਡੇ 150 ਦੀ ਸੇਵਾ ਦੇ ਨਾਲ ਪਰਿਵਾਰ ਨੂੰ ਇੱਕ ਖੁਸ਼ੀ ਮਿਲ ਸਕਦੀ ਹੈ। ਅੱਜ ਪਰਿਵਾਰ ਇੰਨੇ ਦੁੱਖ ਦੇ ਵਿੱਚ ਹੈ, ਤੁਹਾਡਾ ਸ਼ੇਅਰ ਇਹਨਾਂ ਨੂੰ ਖੁਸ਼ੀ ਦੇ ਸਕਦਾ, ਤੁਹਾਡੀ ਥੋੜੀ ਜਿਹੀ ਸੇਵਾ ਇਹਨਾਂ ਨੂੰ ਖੁਸ਼ੀ ਦੇ ਸਕਦੀ ਹੈ। ਤੇ ਅੱਜ ਦੀ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕਰ ਦਿਓ। ਸਕਰੀਨ ਤੇ ਤੁਸੀਂ ਇੱਕ ਪੰਜਾਬ ਨੈਸ਼ਨਲ ਬੈਂਕ ਦਾ ਖਾਤਾ ਦੇਖਦੇ ਹੋਵੋਗੇ ਮਨਪ੍ਰੀਤ ਕੌਰ ਦੇ ਨਾਮ ਦਾ। ਭੈਣੇ, ਮਨਪ੍ਰੀਤ ਕੌਰ ਕੀ ਲੱਗਦੇ ਨੇ ਤੁਹਾਡੇ?
ਭਰਜਾਈ।
ਭਰਜਾਈ ਲੱਗਦੀ ਹੈ ਜੀ ਤੁਹਾਡੀ। ਇਹ ਮਤਲਬ ਭਰੋਸਾ ਤੁਹਾਨੂੰ ਇਹਨਾਂ ਤੇ ਜੀ?
ਹਾਂਜੀ, ਪੂਰਾ ਭਰੋਸਾ।
ਸਕਰੀਨ ਤੇ ਤੁਸੀਂ ਉਹਨਾਂ ਦਾ ਗੂਗਲ ਪੇ ਨੰਬਰ, ਉਹਨਾਂ ਦਾ ਜਿਹੜਾ ਆ ਪੰਜਾਬ ਨੈਸ਼ਨਲ ਬੈਂਕ ਦਾ ਖਾਤਾ ਦੇਖ ਰਹੇ ਹੋ। ਦਿੱਤੇ ਹੋਏ ਗੂਗਲ ਪੇ ਵਾਲੇ ਨੰਬਰ ਤੇ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ, ਡਿਟੇਲ ਲੈ ਸਕਦੇ ਹੋ ਫੈਮਿਲੀ ਦੀ। ਬਾਕੀ ਸਾਰੀ ਡਿਟੇਲ ਤੁਹਾਨੂੰ ਸਕਰੀਨ ਤੇ ਮੈਂਸ਼ਨ ਕੀਤੀ ਹੋਈ ਹੈ। ਤੁਸੀਂ ਕਨਫਰਮੇਸ਼ਨ ਦੇ ਲਈ ਉਹ ਨੰਬਰ ਦਿੱਤਾ ਹੋਇਆ ਹੈਗਾ, ਉਹਦੇ ਤੇ ਸੇਵਾ ਵੀ ਹੋ ਸਕਦੀ ਹੈ। ਤੁਸੀਂ ਕਨਫਰਮ ਵੀ ਕਰ ਸਕਦੇ ਹੋ ਵੀ ਇਹ ਜਿਹੜੀ ਵੀਡੀਓ ਹੈ ਇਹ ਰੀਅਲ ਹੈ, ਇਹ ਕੋਈ ਫੇਕ ਨਹੀਂ। ਜੋ ਫਰੀਦਕੋਟ ਮੈਡੀਕਲ ਦੇ ਵਿੱਚ ਦਾਖਲ ਹੈ, ਪਰਿਵਾਰ ਬਾਘੇ ਪੁਰਾਣੇ ਦਾ ਰਹਿਣ ਵਾਲਾ ਹੈ। ਸਾਰੀ ਡਿਟੇਲ ਤੁਹਾਡੀ ਜਿਹੜੀ ਸਕਰੀਨ ਦੇ ਉੱਪਰ ਹੈ, ਵੀਡੀਓ ਦੀ ਸਕਰੀਨ ਦੇ ਉੱਪਰ ਹੈ। ਲਾਸਟ ਤੇ ਦੋ ਨੰਬਰ NGO ਦੇ ਦਿੱਤੇ ਹੋਣਗੇ, 7087478071, 7884855139। ਜਿਹੜੇ ਦੋਨੋਂ ਨੰਬਰ ਨੇ ਇਹ ਸਾਡੀ ਟੀਮ ਦੇ ਨੇ। ਤੁਸੀਂ ਸਾਨੂੰ ਫੋਨ ਕਰ ਸਕਦੇ ਹੋ, WhatsApp ਕਰ ਸਕਦੇ ਹੋ, ਪਰਿਵਾਰ ਦੀ ਜਾਣਕਾਰੀ ਲੈ ਸਕਦੇ ਹੋ। ਤੇ ਜਿਹੜੀ ਵੀ ਵੀਡੀਓ ਤੁਸੀਂ ਵੇਖਦੇ ਹੋ, ਵੀਡੀਓ ਦਾ ਸਕਰੀਨਸ਼ਾਟ ਲੈ ਲਿਆ ਕਰੋ। ਜਦੋਂ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ, ਉਹ ਸਕਰੀਨਸ਼ਾਟ ਤੁਸੀਂ WhatsApp ਤੇ ਕਰਕੇ ਸਾਡੇ ਤੋਂ ਉਸ ਪਰਿਵਾਰ ਦੀ ਸਾਰੀ ਡਿਟੇਲ ਲੈ ਸਕਦੇ ਹੋ।